ਇੱਕ September ਤੋਂ ਨਵੇਂ ਨਿਯਮ ਲਾਗੂ ਹੋਣ ਵਾਲੇ ਨੇ, ਜਿਸ ਦਾ ਅਸਰ ਕਾਫੀ ਦੇਖਣ ਨੂੰ ਮਿਲੇਗਾ। ਜਿਵੇਂ ਕਿ ਸਭ ਨੂੰ ਪਤਾ ਹੀ ਹੈ ਕਿ ਅਗਸਤ ਮਹੀਨਾ ਖਤਮ ਹੋਣ ਦੇ ਵਿੱਚ ਕੁਝ ਕੁ ਦਿਨ ਬਾਕੀ ਨੇ। ਇੱਕ September ਤੋਂ ਬਹੁਤ ਵੱਡੇ ਬਦਲਾਅ ਦੇਖਣ ਨੂੰ ਮਿਲ ਰਹੇ ਨੇ, ਜਿਸ ਦਾ ਅਸਰ ਸਿੱਧਾ ਸਿੱਧਾ ਆਮ ਲੋਕਾਂ ਦੀ ਜੇਬ ਤੇ ਪਵੇਗਾ। September ਮਹੀਨੇ ਦੇ ਵਿੱਚ ਬਹੁਤ ਵੱਡੇ ਬਦਲਾਅ ਹੋਣ ਜਾ ਰਹੇ ਨੇ, ਜਿਸ ਦਾ ਅਸਰ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਹੈ, ਜਿਸ ਦੇ ਵਿੱਚ ਐਲਪੀਜੀ ਗੈਸ ਨੂੰ ਲੈ ਕੇ ਕ੍ਰੈਡਿਟ ਕਾਰਡ ਦੀ ਲਿਮਿਟ ਤੱਕ ਸਭ ਕੁਝ ਸ਼ਾਮਲ ਹੈ। ਨਾਲ ਹੀ ਨਾਲ ਸਰਕਾਰੀ ਅਧਿਕਾਰੀਆਂ ਦੇ ਲਈ ਕੁਝ ਵਿਸ਼ੇਸ਼, ਕੁਝ ਨਵਾਂ ਹੋ ਸਕਦਾ ਹੈ। ਤੇ ਆਓ ਚੱਲੀਏ, ਤੁਹਾਨੂੰ ਦੱਸ ਦਿੰਨੇ ਆ ਕਿ ਇੱਕ September ਦੇ ਵਿੱਚ ਕਿਹੜੇ-ਕਿਹੜੇ ਬਦਲਾਅ ਦੇਖਣ ਨੂੰ ਮਿਲ ਸਕਦੇ ਨੇ, ਇਸ ਦਾ ਅਸਰ ਕਿੰਨਾ ਕੁ ਤੁਹਾਡੀ ਜੇਬ ਤੇ ਪਵੇਗਾ। ਅਕਸਰ ਦੇਖਿਆ ਜਾਂਦਾ ਹੈ ਕਿ ਸਰਕਾਰ ਵੱਲੋਂ ਹਰ ਮਹੀਨੇ ਐਲਪੀਜੀ ਗੈਸ ਸਿਲੰਡਰ ਦੀ ਕੀਮਤ ਬਦਲੀ ਜਾਂਦੀ ਹੈ। ਅਕਸਰ ਹੀ ਐਲਪੀਜੀ ਗੈਸ ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਬਦਲਾਅ ਦੇਖਿਆ ਗਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਵਾਰ ਵੀ ਐਲਪੀਜੀ ਗੈਸ ਸਿਲੰਡਰ ਦੇ ਵਿੱਚ ਬਦਲਾਅ ਦੀ ਉਮੀਦ ਹੈ। ਪਿਛਲੇ ਮਹੀਨੇ ਦੀ ਕਮਰਸ਼ੀਅਲ ਗੈਸ ਸਿਲੰਡਰ ਦੇ ਵਿੱਚ ਅੱਠ ਰੁਪਏ ਪੰਜਾਹ ਪੈਸੇ ਦਾ ਵਾਧਾ ਹੋਇਆ ਸੀ, ਜਦਕਿ ਜੁਲਾਈ ਮਹੀਨੇ ਦੇ ਵਿੱਚ ਇਸ ਦੇ ਵਿੱਚ ਤੀਹ ਰੁਪਏ ਦੀ ਕਮੀ ਆਈ ਸੀ। ਇਸ ਦੇ ਨਾਲ ਨਾਲ ਹੀ ਐਲਪੀਜੀ ਗੈਸ ਸਿਲੰਡਰ ਦੇ ਨਾਲ ਨਾਲ ਤੇਲ ਮਾਰਕੀਟ ਅਤੇ ਸੀਐਨਜੀ ਪੀਐਨਜੀ ਦੀਆਂ ਕੀਮਤਾਂ ਦੇ ਵਿੱਚ ਪਹਿਲੀ ਤਰੀਕ ਨੂੰ ਇਸ ਦੇ ਵਿੱਚ ਬਦਲਾਅ ਦੇਖਿਆ ਜਾ ਸਕਦਾ ਹੈ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਇੱਕ ਤਰੀਕ ਤੋਂ ਫਰਜ਼ੀ ਕਾਲਾਂ ਅਤੇ ਮੈਸੇਜ ਉੱਤੇ ਵੀ ਪਾਬੰਦੀ ਲਗਾਈ ਜਾਏਗੀ। ਟਰਾਈ ਨੇ ਟੈਲੀਕਾਲ ਕੰਪਨੀਆਂ ਨੂੰ ਫਰਜ਼ੀ ਕਾਲਾਂ ਅਤੇ ਫਰਜ਼ੀ ਸੰਦੇਸ਼ਾਂ ਤੇ ਰੋਕ ਲਗਾਉਣ ਦੇ ਆਦੇਸ਼ ਦਿੱਤੇ ਨੇ, ਜਿਸ ਦੇ ਲਈ ਟਰਾਈ ਨੇ ਸਖਤ ਨਿਰਦੇਸ਼ ਜਾਰੀ ਕੀਤੇ ਨੇ। ਅਤੇ ਇਸ ਦੇ ਨਾਲ ਨਾਲ ਹੀ ਤੁਹਾਨੂੰ ਦੱਸ ਦਈਏ ਕਿ H D F C bank ਉਪਭੋਗਤਾ ਉਸ ਦੀ ਸੀਮਾ ਤੈਅ ਕਰਨ ਜਾ ਰਹੀ ਹੈ ਅਤੇ ਗ੍ਰਾਹਕ ਹਰ ਮਹੀਨੇ ਦੋ ਹਜ਼ਾਰ ਪੁਆਇੰਟ ਪ੍ਰਾਪਤ ਕਰ ਸਕਦੇ ਨੇ। H D F C bank third party app ਰਾਹੀਂ ਭੁਗਤਾਨ ਕਰਨ ਤੇ ਕੋਈ ਇਨਾਮ ਨਹੀਂ ਦੇਵੇਗੀ। ਇੱਕ September ਤੋਂ I D F C first bank credit card ਤੇ ਭੁਗਤਾਨਯੋਗ ਘੱਟੋ ਘੱਟ ਰਕਮ ਨੂੰ ਘਟਾ ਦੇਵੇਗੀ। ਭੁਗਤਾਨ ਦੀ ਮਿਤੀ ਅਠਾਰਾਂ ਦਿਨ ਤੋਂ ਘਟਾ ਕੇ ਪੰਦਰਾਂ ਦਿਨ ਕੀਤੀ ਜਾਵੇਗੀ। ਇਸ ਤੋਂ ਇਲਾਵਾ ਇੱਕ September ਦੋ ਹਜ਼ਾਰ ਚੌਵੀ ਤੋਂ ਯੂਪੀਆਈ ਭੁਗਤਾਨ ਤੋਂ ਇਲਾਵਾ ਹੋਰ ਪਲੇਟਫਾਰਮਾਂ ਦੇ ਭੁਗਤਾਨ ਰੁਪਏ ਕ੍ਰੈਡਿਟ ਕਾਰਡ ਦੀ ਵਰਤੋਂ ਕਰਨ ਵਾਲੇ ਗ੍ਰਾਹਕਾਂ ਨੂੰ ਦੂਜੇ ਭੁਗਤਾਨ ਦੀ ਸੇਵਾ 'ਚੋਂ ਇਸਤੇਮਾਲ ਕਰਨ ਵਾਲੇ ਨੂੰ ਇਨਾਮ ਵੀ ਮਿਲੇਗਾ।